ਜਥੇਦਾਰ ਗੁਰਪ੍ਰਤਾਪ ਸਿੰਘ ਬਡਾਲਾ ਨੇ ਮਹਿੰਦਰ ਸਿੰਘ ਕੇਪੀ ਦੇ ਹੱਕ ਵਿੱਚ ਕੀਤੇ ਪਿੰਡਾਂ ਵਿੱਚ ਤੂਫਾਨੀ ਦੌਰੇ। ਆਦਮਪੁਰ ਦੇ ਪਿੰਡ ਮਾਨਕੋ 'ਚ ਇੰਸਪੈਕਟਰ ਹਰਜਿੰਦਰ ਸਿੰਘ ਮਾਨਕੋ ਦੀ ਅਗਵਾਈ 'ਚ ਸਾਬਕਾ ਸਰਪੰਚ ਹਰਭਜਨ ਸਿੰਘ ਕਾਂਗਰਸ ਛੱਡ ਕੇ ਅਕਾਲੀ ਦਲ ਵਿੱਚ ਸ਼ਾਮਲ ਹੋਏ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਉਹ ਗੋਲੀ ਤੱਕ ਪਿੰਡਾਂ ਵਿੱਚ ਦੀ ਲੰਘ ਨਹੀਂ ਹੁੰਦਾ, ਜੇ ਕੋਈ ਟਰੈਕਟਰ ਜਾਂ ਟਰਾਲੀ ਜਾਂ ਗੱਡੀ ਲੈ ਕੇ ਜਾ ਹੀ ਨਹੀਂ ਸਕਦਾ ਇੰਨੀ ਗੋਲੀ ਲੰਘ। ਇਹ ਚੀਜ਼ਾਂ ਸੋਚਣੀਆਂ ਚਾਹੀਦੀਆਂ ਸਾਰਿਆਂ ਨੂੰ ਵੋਟਾਂ ਪਾਉਣ ਤੋਂ ਪਹਿਲਾਂ ਕਿ ਜਿੰਨੇ ਵੀ ਕੰਮ
ਸਾਬਕਾ ਸਰਪੰਚ ਸਾਹਿਬ ਅੰਮ੍ਰਿਤਪਾਲ ਸਿੰਘ ਬਲਬੀਰ ਸਿੰਘ ਖੋਜੀਪੁਰ, ਦੌਲਤਪੁਰ ਸਾਹਿਬ ਨੂੰ ਦਿਓ। ਪੁਰਸ਼ੋਤਮ ਸਿੰਘ ਜੀ, ਪਾਲ ਸਿੰਘ ਜੀ ਨੂੰ ਪੁਰਸ਼ੋਤਮ ਸਿੰਘ ਜੀ ਦਿਓ। ਵਿਨੋਦ ਸਿੰਘ ਪਰਮਜੀਤ ਕੌਰ, ਸਰਦਾਰ ਗੁਰਦਿਆਲ ਸਿੰਘ ਜੀ ਨੂੰ, ਪੁਰਸ਼ੋਤਮ ਸਿੰਘ ਜੀ ਆ।
ਧੰਨਵਾਦ। ਹੁਣ ਮੈਂ ਬੇਨਤੀ ਕਰੂੰਗਾ ਕਿ ਚੇਅਰਮੈਨ ਸਰਦਾਰ ਗੁਰਦਿਆਲ ਸਿੰਘ ਜੀ ਉਹ ਆਪਣੇ ਸ਼ਬਦ ਕਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਨੋਟੀਫਿਕੇਸ਼ਨ ਕਰਕੇ ਇੱਥੇ ਗਾਂਹ ਸੇਲ ਪਰਚੇਜ ਨਹੀਂ ਹੋਊਗੀ। ਇੱਕ ਪਾਰਟੀ ਸ਼੍ਰੋਮਣੀ ਅਕਾਲੀ ਦਲ, ਜਿਹਨੇ ਕਿ ਮੰਡੀਆਂ ਦੇ ਨਿਰਮਾਣ ਲਈ ਪੰਜ ਪੰਜ ਕਿਲੋਮੀਟਰ ਦੇ ਮੰਡੀਆਂ ਬਣਾਈਆਂ ਔਰ ਮੰਡੀਆਂ ਦੇ ਨਾਲ ਫੋਕਲ ਪੁਆਇੰਟਾਂ ਨੂੰ ਸੜਕਾਂ ਨਾਲ ਜੋੜਿਆ।
ਆਪਣੇ ਨਾ ਮੋਬਾਈਲ ਦੇ ਉੱਤੇ ਬਿੱਲ ਕਰਾਓ। ਮੈਂ ਜਾ ਕੇ ਮੋਬਾਈਲ ਤੇ ਬਿੱਲ ਕਰਾਇਆ ਤਾਂ ਮੈਨੂੰ ਪੈਂਤੀ ਸੱਟੇ ਇੱਕ ਲੱਖ ਗਿਆਰਾਂ ਹਜ਼ਾਰ ਦਾ ਮੈਸੇਜ ਆਇਆ। ਘਰ ਦੇ ਬਿੱਲ ਮੇਰਾ ਇੱਕ ਲੱਖ ਗਿਆਰਾਂ ਹਜ਼ਾਰ ਦਾ ਚਾਰ ਮਹੀਨਿਆਂ ਦਾ ਬਿੱਲ ਆ, ਜਦ ਕਿ ਅਸੀਂ ਮੈਂ, ਮੇਰੀ ਵਾਈਫ ਤੇ ਫਾਦਰ ਤਿੰਨ ਜਣੇ ਰਹਿੰਦੇ ਆ। ਸਿਆਲਾਂ 'ਚ ਨਾ ਕੋਈ ਏਸੀ ਲਾਇਆ, ਗੀਜ਼ਰ ਜ਼ਰੂਰ ਨਹਾਉਣ ਲਈ ਲਾਇਆ ਹੋਊਗਾ। ਮੇਰਾ ਇਸ ਟਾਈਮ ਬਿੱਲ ਕਹਿਣਾ ਝੂਠ ਬੋਲਦਾ ਮੈਂ, ਮੋਬਾਈਲ ਦੇ ਵਿੱਚ ਮੈਸੇਜ ਆ, ਇੱਕ ਲੱਖ ਗਿਆਰਾਂ ਹਜ਼ਾਰ ਦਾ ਬਿੱਲ ਹੈ। ਉਹ ਸਾਰੇ ਪਿੰਡ ਦਾ ਬਿੱਲ ਮੈਨੂੰ ਇਕੱਲੇ ਨੂੰ ਪਾਤਾ। ਇਹ ਮੈਨੂੰ ਨਹੀਂ, ਹੋਰਨਾਂ ਨਾਲ ਵੀ ਬਹੁਤ ਕੁਝ ਹੋ ਰਿਹਾ ਹੈ। ਗਰੀਬਾਂ ਦੇ ਬਿੱਲ ਹੈਗੇ ਆ। ਚਲੋ ਹੁਣ ਆਹ ਜਿਹੜੇ ਮੀਟਰ ਆ, ਇੱਕ ਹੁਣ ਜਦੋਂ ਆਪਾਂ ਨਵੇਂ ਨਵੇਂ ਚਿੱਪ ਵਾਲੇ ਲਾਈ ਜਾਂਦੇ ਆ, ਇਹ ਹੁਣ ਦੇਖੋ ਕੇਂਦਰ ਸਰਕਾਰ ਕੀ ਕਰਦੀ ਆ। ਮੋਦੀ ਨੇ ਵੀ ਬੜਾ ਵਧੀਆ ਨਹੀਂ ਕੀਤਾ।
ਅਕਾਲੀ ਦਲ ਨੇ ਉਹਨਾਂ ਨੂੰ ਆਉਂਦਿਆਂ ਨੂੰ ਚੇਅਰਮੈਨ ਬਣਾ ਦਿੱਤਾ। ਤੁਸੀਂ ਸਾਰੇ ਭਲੀ ਭਾਂਤੀ ਜਾਣੂ ਹੋ ਇਸ ਚੀਜ਼ ਤੋਂ। ਉਹਦੇ ਤੋਂ ਬਾਅਦ ਜਦੋਂ ਇਲੈਕਸ਼ਨ ਆਈ, ਅਕਾਲੀ ਦਲ ਨੇ ਉਹਨਾਂ ਨੂੰ ਹਲਕੇ ਦੀ ਟਿਕਟ ਦੇ ਕੇ ਨਵਾਜਿਆ। ਬਹੁਤ ਵੱਡਾ ਸਤਿਕਾਰ ਆ, ਨਹੀਂ ਤਾਂ।
ਕੌਣ ਹੈ? ਬੀਜੇਪੀ, ਅਕਾਲੀ ਦਲ, ਕਾਂਗਰਸ, ਡੀਐਸਪੀ ਤੇ ਝਾੜੂ। ਬੀਜੇਪੀ ਦਾ ਵਰਤਾਰਾ ਆਪਾਂ ਪਿਛਲੇ ਦਸ ਸਾਲ ਤੋਂ ਦੇਸ਼ ਪੱਧਰ ਤੇ ਦੇਖ ਰਹੇ ਹਾਂ। ਕਿਸਾਨੀ ਸੰਘਰਸ਼ ਚੱਲਿਆ, ਤੇਰਾਂ ਮਹੀਨੇ ਆਪਣੇ ਕਿਸਾਨ ਉੱਥੇ ਬੈਠੇ ਰਹੇ ਅਸੀਂ।
ਉੱਥੋਂ ਸਾਡੀਆਂ ਮੰਗਾਂ ਤਿੰਨ ਕਾਨੂੰਨ ਰੱਦ ਕਰਾਉਣ ਸਮੇਂ ਸਾਢੇ ਸੱਤ ਸੌ ਦੇ ਕਰੀਬ ਆਪਣਾ ਕਿਸਾਨ ਸ਼ਹੀਦ ਹੋਇਆ। ਜਿਹੜੀ ਗੱਲ ਮੰਨ ਲੈਣੀ ਚਾਹੀਦੀ ਸਮੇਂ ਰਹਿੰਦਿਆਂ, ਇਹ ਸੱਤ ਸਾਢੇ ਸੱਤ ਸੌ ਸਾਡਾ ਕਿਸਾਨ ਸ਼ਹੀਦ ਨਾ ਹੁੰਦਾ।
ਲੋਕ ਆਪਣੇ ਆਪ 'ਚ ਠੱਗੇ ਹੋਏ ਮਹਿਸੂਸ ਕਰ ਰਹੇ ਨੇ। ਲੋਕਾਂ ਨੂੰ ਬੜਾ ਪਛਤਾਵਾ ਆ ਕਿ ਜਿਹੜੀ ਸਰਕਾਰ ਉਹਨਾਂ ਨੇ ਬੜੇ ਚਾਅ ਨਾਲ ਬਣਾਈ ਸੀ, ਅੱਜ ਉਹ ਸਰਕਾਰ ਜਿਹੜੀ ਝਾੜੂ ਦੀ ਆ, ਉਹਨੇ ਲੋਕਾਂ ਦੀ ਆਸਾਂ ਤੇ ਪਾਣੀ ਫੇਰਤਾ। ਬਹੁਤ ਪੰਜਾਬ ਦਾ ਬੁਰਾ ਹਾਲ ਆ। ਸਰਕਾਰ ਕੋਲ ਕੁਝ ਵੀ ਨਹੀਂ ਕਰ ਹੋਇਆ ਦੋ ਸਾਲਾਂ 'ਚ। ਜਿੰਨਾ ਉਹਨਾਂ ਨੇ ਝੂਠ ਬੋਲਿਆ ਸੀ ਪੰਜਾਬ ਨਾਲ, ਉਹ ਸਾਰਾ ਹੁਣ ਸਾਹਮਣੇ ਆ ਗਿਆ ਆ। ਤੇ ਲੋਕ ਚਾਹੁੰਦੇ ਆ ਆਮ ਆਦਮੀ ਪਾਰਟੀ ਨੂੰ ਇਹਨਾਂ ਇਲੈਕਸ਼ਨਾਂ ਵਿੱਚ ਇੱਕ ਸਬਕ ਸਿਖਾਉਣਾ। ਪੰਜਾਬ ਦੇ ਲੋਕਾਂ ਨੇ ਝਾੜੂ ਤੋਂ ਆਮ ਆਦਮੀ ਪਾਰਟੀ ਤੋਂ ਮੂੰਹ ਮੋੜ ਲਿਆ ਤੇ ਅਕਾਲੀ ਦਲ ਨੂੰ ਸਮੁੱਚਾ ਪੰਜਾਬੀ ਵਰਗ ਇਸ ਗੱਲੋਂ ਬਹੁਤ ਪਿਆਰ ਕਰਦਾ ਕਿ ਅਕਾਲੀ ਦਲ ਆਪਣੀ ਪਾਰਟੀ ਆ, ਪੰਜਾਬ ਦੀ ਖੇਤਰੀ ਪਾਰਟੀ ਆ। ਸੋ ਸਾਰੇ ਪੰਜਾਬੀ ਚਾਹੁੰਦੇ ਆ ਕਿ ਇਹ ਸਾਰੀਆਂ ਜਿਹੜੀਆਂ ਰਾਸ਼ਟਰੀ ਪਾਰਟੀਆਂ ਨੇ ਜਾਂ ਨੈਸ਼ਨਲ ਪਾਰਟੀਜ਼, ਉਹਨਾਂ ਨੂੰ ਛੱਡ ਕੇ ਖੇਤਰੀ ਪਾਰਟੀ ਨੂੰ ਹੀ ਸਪੋਰਟ ਦਿੱਤੀ ਜਾਵੇ। ਜਿਸ ਪਾਰਟੀ ਨੇ, ਅਕਾਲੀ ਦਲ ਨੇ ਜਦ ਵੀ ਉਹਨਾਂ ਨੂੰ ਸੇਵਾ ਕਰਨ ਦਾ ਮੌਕਾ ਮਿਲਿਆ, ਉਹਨਾਂ ਨੇ ਪੰਜਾਬ ਦੇ ਸਾਰੇ ਵਰਗਾਂ ਵਾਸਤੇ ਬਹੁਤ ਕੁਝ ਕੀਤਾ। ਅਗਰ ਤਰੱਕੀ ਹੋਈ ਆ ਪੰਜਾਬ ਦੀ ਤੇ ਅਕਾਲੀ ਦਲ ਦੇ ਸਮਾਂ ਸ਼ੁਰੂ ਹੋਈਆਂ, ਲੋਕਾਂ ਨੂੰ ਰਾਹਤ ਮਿਲੀ ਆ, ਗਰੀਬਾਂ ਦੀ ਕਿਸੇ ਸਰਕਾਰ ਨੇ ਬਾਂਹ ਫੜੀ ਆ, ਸ਼੍ਰੋਮਣੀ ਅਕਾਲੀ ਦਲ ਨੇ ਫੜੀ ਆ। ਉਹ ਸਾਰੀਆਂ ਸਕੀਮਾਂ ਬੰਦ ਕਰਤੀਆਂ ਆਮ ਆਦਮੀ ਪਾਰਟੀ ਨੇ। ਦੋ ਸਾਲਾਂ 'ਚ ਕੋਈ ਇਹਨਾਂ ਤੋਂ ਡਿਵੈਲਪਮੈਂਟ ਨਹੀਂ ਹੋਈ, ਇਹਨਾਂ ਤੋਂ ਪੈਸੇ ਨਹੀਂ ਲੈ ਕੇ ਦੇ ਹੋਏ ਪਿੰਡਾਂ ਨੂੰ, ਸ਼ਹਿਰਾਂ ਨੂੰ। ਪੰਜਾਬ ਦਾ ਕੰਮ ਜਿਉਂ ਦਾ ਤਿਉਂ ਖੜਾ। ਦੋ ਸਾਲਾਂ 'ਚ ਪਹਿਲਾਂ ਕਾਂਗਰਸ ਨੇ ਵੀ ਨਹੀਂ ਕੁਛ ਕੀਤਾ ਕਰਕੇ ਕੈਪਟਨ ਅਮਰਿੰਦਰ ਸਿੰਘ ਉਹਦੇ ਘਰ ਬਹਿ ਕੇ ਕਰੋਨੇ ਦੀ ਆੜ ਹੇਠ ਉਹਨਾਂ ਨੇ ਪੰਜ ਸਾਲ ਗਵਾ ਲਏ, ਤੇ ਹੁਣ ਇਹ ਵੀ ਸਰਕਾਰ ਬਿਲਕੁਲ ਫੇਲ ਹੋ ਗਈ ਆ। ਤੇ ਸਾਨੂੰ ਉਮੀਦ ਆ ਕਿ ਮਹਿੰਦਰ ਸਿੰਘ ਕੇਪੀ ਜੀ, ਜਿਹੜੇ ਬੜੇ ਇਮਾਨਦਾਰ ਤੇ ਨੇਕ ਸਿਆਸੀ ਲੀਡਰ ਨੇ ਤੇ ਜਿਹੜੇ ਬੇਦਾਗ ਵੀ ਨੇ, ਲੰਬਾ ਸਮਾਂ ਉਹਨਾਂ ਦੇ ਪਰਿਵਾਰ ਨੇ ਦੇਸ਼ ਲਈ, ਪੰਜਾਬ ਲਈ ਸਿਆਸਤ ਕੀਤੀ ਆ, ਤੇ ਜਲੰਧਰ ਦੇ ਜਿਹੜੇ ਬਹੁਤ ਸਤਿਕਾਰਯੋਗ ਵੋਟਰ ਸਰਦਾਰ ਮਹਿੰਦਰ ਸਿੰਘ ਕੇਪੀ ਨੂੰ ਵੋਟਾਂ ਪਾ ਕੇ ਐਤਕੀ ਮੌਕਾ ਦੇਣਗੇ ਆਪਣੇ ਪਾਰਲੀਮੈਂਟ ਵਿੱਚ ਜਾਣ ਦਾ। ਧੰਨਵਾਦ ਜੀ।